ਹਾਂ, ਦੱਸਣਾ ਪੈਣਾ ਕੁਛ।
ਆਈ ਖੋਲ ਆਪਣੇ
ਖੰਨਾ ਜੋਤ ਡੇਅਰੀ ਵਿੱਚ ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਪਹੁੰਚੇ ਖੰਨਾ ਮੰਡੀ ਤੇ ਬਾਈਆਂ ਤੋਂ ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਆ ਬਾਈ ਜੀ, ਤੁਸੀਂ ਦੱਸੋ?
ਹੋਰ ਕਿਹੜਾ ਇਲਾਕਾ ਵੀਰੇ ਆਪਣਾ ਜੀ?
ਆਪਣਾ ਦੋਰਾਹਾ ਸ਼ਹਿਰ ਵੀਰੇ।
ਅੱਛਾ, ਇਹ ਕਿੱਥੇ ਪੈ ਜਾਂਦਾ ਜੀ?
ਇਹ ਆਪਣਾ ਵੀਰੇ ਸਾਹਨੇਵਾਲ ਦੇ ਨੀਅਰ ਆ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਲੁਧਿਆਣਾ ਵੀਰੇ ਆਪਣਾ।
ਅੱਛਾ, ਜ਼ਿਲ੍ਹਾ ਲੁਧਿਆਣਾ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਆਪਾਂ ਜੀ?
ਅੱਜ ਆਪਾਂ ਵੀਰੇ ਚਾਰ ਲੈ ਕੇ ਆਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਬਾਕੀ ਗਾਹਕਗਿਰੀ ਕਿਵੇਂ ਅੱਜ ਜੀ?
ਗਾਹਕ ਠੀਕ ਆ ਵੀਰੇ, ਮੀਂਹ ਮੂੰਹ ਪਿਆ ਆ, ਚਿੱਕੜ ਚੁੱਕੜ ਹੋਇਆ, ਉਹਦੇ ਕਰਕੇ ਥੋੜਾ ਘੱਟ ਆ ਅੱਜ।
ਹਾਂਜੀ। ਅੱਛਾ ਜੀ। ਤੇ ਬਾਕੀ ਉਦਾਂ ਤੇ ਝੋਟੀ ਕਿਹੜੀ ਆਹ ਪਰਲੀ ਕਿੰਨੇ ਚ?
ਹਾਂਜੀ ਹਾਂਜੀ ਵੀਰੇ, ਪਰਲੀ ਆ।
ਕੋਈ ਸੇਲ ਹੋਈ ਵੀਰੇ ਆਪਣੀ ਜੀ?
ਹਾਂ ਵੀਰੇ, ਇੱਕ ਸੇਲ ਕਰੀ ਆਪਾਂ।
ਅੱਛਾ, ਤਿੰਨ ਰਹਿ ਗਏ ਆਪਣੇ ਕੋਲ ਚਲੋ ਆਜੋ ਵੀਰੇ, ਦਿਖਾਉਂਦੇ ਹਾਂ ਤੁਹਾਨੂੰ ਮੋਹਰਾ ਝੋਟੀ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਈ ਇਹਦੀ।
ਹਾਂਜੀ ਹਾਂਜੀ, ਤਿੰਨ ਰਹਿ ਗਏ।
ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਚਾਰਾਂ ਵਿੱਚ ਗੈਪ ਹੈ ਤੇ ਬਾਕੀ ਸਿੰਗਾਂ ਦੀ ਪੂਰੀ ਖੁੰਡੀ ਹੈ। ਤੇ ਨਾਲ ਕੀ ਹੈ ਵੀਰੇ ਇਹਦੇ?
ਹੈ ਇਹ ਸੂਣ ਵਾਲੀ ਆ ਵੀਰੇ।
ਅੱਛਾ, ਕਿੰਨੇ ਕੁ ਦਿਨ ਲੈ ਲੂ ਵੀਰੇ ਇਹ?
ਇਹ ਲੈ ਲਓ ਵੀਰੇ ਪੰਜ ਸੱਤ ਦਿਨ।
ਅੱਛਾ ਜੀ, ਪੰਜ ਸੱਤ ਦਿਨ ਲੈ ਲੂਗੀ ਹਜੇ ਬਾਈ ਕਹਿੰਦਾ। ਥੋੜਾ ਖੋਲ ਕੇ ਦਿਖਾਉਂਗੇ ਵੀਰੇ? ਵੈਸੇ ਥੋੜਾ ਗਾਰੇ ਕਰਕੇ ਬਾਈ ਪ੍ਰੋਬਲਮ ਇਹ ਆ ਰਹੀ ਹੈ, ਕੋਈ ਚੱਕਰ ਨਹੀਂ, ਆਪਾਂ ਬਾਈ ਦੀ ਮਜਬੂਰੀ ਸਮਝਦੇ ਆ। ਤੇ ਬਾਕੀ ਬਾਈ ਝੋਟੀ ਬਹੁਤ ਚੰਗੀ ਹੈ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹਦਾ ਇੱਕ ਤੀਹ ਰੱਖਿਆ ਵੀਰੇ ਮੁੱਲ।
ਇਹਨੇ ਦੂਜੇ ਸੂਏ ਸੂਣਾ ਵੀਰ?
ਹਾਂਜੀ ਹਾਂਜੀ ਵੀਰੇ।
ਅੱਛਾ ਜੀ। ਤੇ ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਨੂੰ ਵੀਰ?
ਇਹਨੇ ਪਹਿਲਾਂ ਵੀਰੇ ਤੇਰਾਂ ਕਿਲੋ ਦੁੱਧ ਕੱਢਿਆ ਵਾ।
ਤੇਰਾਂ ਕਿਲੋ ਕੱਢਿਆ ਜੀ। ਇਸ ਵਾਰੀ ਕਿੰਨਾ ਕੱਢ ਦੂ ਇਹ?
ਪੰਦਰਾਂ ਕਿਲੋ ਕੱਢ ਦੂ ਵੀਰੇ।
ਅੱਛਾ, ਕੱਢ ਦੂ ਪੰਦਰਾਂ ਕਿਲੋ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕਹਿੰਦੇ ਸੀਗੇ? ਇੱਕ ਤੀਹ ਜੀ?
ਇੱਕ ਤੀਹ ਵੀਰੇ।
ਬਾਕੀ ਮਾਨਦਾਨ ਹੋ ਜੂ ਮਾੜਾ ਮੋਟਾ।
ਹਾਂਜੀ ਹਾਂਜੀ, ਟਾਈਮ ਤੇ ਹੋ ਜੂ ਵੀਰੇ।
ਠੀਕ ਹੈ ਵੀਰੇ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਾਂ?
ਹਾਂਜੀ ਹਾਂਜੀ ਵੀਰੇ, ਅਠਾਨਵੇਂ ਸੱਤ ਸੌ ਛਿਹੱਤਰ ਉਨਤਾਲੀ ਅੱਠ ਸੌ ਤੇਈ ਵੀਰੇ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਅਠਾਨਵੇਂ ਸੱਤ ਸੌ ਛਿਹੱਤਰ ਉਨਤਾਲੀ ਅੱਠ ਸੌ ਤੇਈ ਵੀਰੇ।
ਠੀਕ ਹੈ ਵੀਰੇ। ਤੇ ਬਾਈ ਇੱਕ ਵਾਰ ਪਿੰਡ ਦੁਬਾਰੇ ਬੋਲ ਦਿਓ, ਕਿਹੜਾ ਪਿੰਡ ਹੈ ਵੀਰੇ?
ਆਪਣਾ ਵੀਰੇ ਦੋਰਾਹੇ ਕੋਲ ਪਿੰਡ ਆ ਦੀਪਨਗਰ।
ਅੱਛਾ, ਦੀਪਨਗਰ ਜੀ।
ਹਾਂਜੀ ਵੀਰੇ।
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਹੈ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਬਾਈ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ ਵੀਰੇ।
ਤੇ ਪਸ਼ੂ ਖੜੇ ਰਹਿੰਦੇ ਘਰੇ ਪੰਜ?
ਹਾਂਜੀ ਹਾਂਜੀ ਵੀਰੇ, ਖੜੇ ਹੀ ਰਹਿੰਦੇ ਆਪਣੇ।
ਤੇ ਬਾਈਆਂ ਕੋਲੇ ਖੜੀ ਨੇ ਬਹੁਤ ਟੌਪ ਕਲਾਸ ਦੀਆਂ ਝੋਟੀਆਂ ਤੇ ਸਾਰੀਆਂ ਬਾਰੇ ਲਵਾਂਗੇ ਆਪਾਂ ਜਾਣਕਾਰੀ। ਆ ਜਾਓ ਮੇਰਾ ਵੀਰ।
ਫਿਰ ਮੈਂ ਤੇ
ਬਹੁਤ ਟੌਪ ਕੁਆਲਿਟੀ ਝੋਟੀ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ।
ਨਹੀਂ ਨਹੀਂ, ਇਹ ਉਹ ਸਹੀ ਹੈ, ਸਹੀ ਹੈ।
ਵੀਰੇ ਕਿਹੜੇ ਸੂਏ ਜੀ ਝੋਟੀ?
ਪਲੂਣ ਆ ਵੀਰੇ।
ਅੱਛਾ ਜੀ, ਕਿੰਨੇ ਦੰਦ ਆ ਜੀ ਇਹ?
ਦੋ ਦੰਦ ਆ ਜੀ।
ਅੱਛਾ ਜੀ। ਤੇ ਦੁੱਧ ਦਾ ਕੀ ਹਿਸਾਬ ਕਿਤਾਬ ਵੀਰੇ?
ਦੁੱਧ ਇਸ ਲਈ ਗਿਆਰਾਂ ਬਾਰਾਂ ਕਿਲੋ ਬੋਲਾ ਹੁਣ ਕੰਡੇ ਵਾਲਾ ਜੀ।
ਅੱਛਾ ਜੀ, ਕਿੰਨਾ ਕੁ ਕੱਢ ਦੂ ਹੋਰ ਜੀ?
ਇਹ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂ ਕੱਟੀ।
ਠੀਕ ਹੈ ਵੀਰੇ। ਤੇ ਨਾਲ ਵੀਰੇ ਤੇ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਅੱਛਾ, ਇੱਕ ਕੱਟਾ ਜੀ। ਤੇ ਬਾਈ ਚੈੱਕ ਕਰੋ ਜੀ ਅਟਰ ਕੁਆਲਿਟੀ ਝੋਟੀ ਦੀ, ਟੌਪ ਕਲਾਸ ਹੈ। ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਮੋਹਰਾ ਨਸਲ ਦੀ ਪਿਓਰ। ਬਾਈ ਤੋੜ ਕੇ ਦਿਖਾਉਂਗੇ ਮਾੜਾ ਜਿਹਾ? ਚੈੱਕ ਕਰੋ ਮੇਰਾ ਵੀਰ। ਬਾ ਵੀਰ ਮੋੜ ਲਓ। ਬਹੁਤ ਚੰਗਾ ਜਾਨਵਰ ਹੈ ਵੀਰ।
ਹੈ ਹੈ।
ਤੇ ਚੰਗੀ ਝੋਟੀ ਹੈ। ਤੇ ਜਿਹੜੀ ਆ ਖੜੀ ਫਿਰ ਨਾਲ ਵਾਲੀ ਇਹ?
ਇਹ ਵੀ ਪਲਾਉਣਾ ਵੀਰੇ।
ਅੱਛਾ ਜੀ, ਤੋੜ ਕੇ ਦਿਖਾਉਂਗੇ ਵੀ? ਚੈੱਕ ਕਰੋ, ਚੈੱਕ ਕਰੋ ਮੇਰਾ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ।
ਆਹ ਤੋਰੀ ਫੜਾਈ ਝੋਟੀ ਬਾਈ।
ਤੇ ਇਹ ਕਿੰਨੇ ਦੰਦ ਆ ਵੀਰ?
ਇੱਕ ਮਿੰਟ ਬਾਪੂ, ਝੋਟੀ ਤੋੜ ਦਿਆਂ ਇਹਨੂੰ, ਝੋਟੀ ਤੋੜ ਕੇ ਵਿਖਾ ਦਿਆਂ ਯਾਰ।
ਇਹ ਕਿੰਨੇ ਦੰਦ ਆ ਵੀਰ?
ਇਹ ਵੀ ਵੀਰੇ ਦੋ ਦੰਦ ਦਾ ਮੂੰਹ ਪੱਟ ਕੇ ਦੇ ਲੈ ਲਿਆ।
ਚੈੱਕ ਕਰੋ ਮੇਰਾ ਵੀਰ, ਦੋ ਦੰਦ ਝੋਟੀ ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਤੇ ਬਾਈ ਹਟ ਹਟ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਝੋਟੀ, ਚੰਗਾ ਜਾਨਵਰ ਹੈ। ਤੇ ਬਾਕੀ ਬਾਈ ਥਣਾਂ 'ਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੈੱਕ ਕਰੋ, ਚੰਗਾ ਜਾਨਵਰ ਹੈ। ਦੁੱਗੀ ਹੈ ਇਹ ਵੀ। ਫਿਰ ਨਾਲ ਕੀ ਇਹਦੇ ਜੀ?
ਹਾਂਜੀ, ਇਹਦੇ ਕੱਟੀ ਆਈ ਮਗਰ।
ਨਾਲ ਕੀ ਇਹਦੇ ਜੀ? ਅੱਛਾ, ਦੁੱਧ ਕਿੰਨਾ ਲੀਟਰ ਕਹਿੰਦੇ ਜੀ ਥੱਲੇ ਜੀ?
ਦੁੱਧ ਇਸ ਲਈ ਇਸ ਟਾਈਮ ਕੰਡੇ ਵਾਲਾ ਤੇਰਾਂ ਕਿਲੋ ਆਈ।
ਅੱਛਾ, ਤੇਰਾਂ ਕਿਲੋ ਹੈ। ਬਾਕੀ ਹੋਰ ਹੋ ਜੂ ਉੱਪਰ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਤੱਕ ਦੇ ਦੂਗਾ ਤੋਂ ਦੁੱਧ ਇਹ?
ਇਹ ਸੋਲਾਂ ਸਤਾਰਾਂ ਕਿਲੋ ਦੀ ਇਹਦੀ ਗਾਰੰਟੀ ਦੀ ਆਈ ਹੈ।
ਕੱਢ ਦਊਗਾ ਇਹ।
ਹਾਂਜੀ ਹਾਂਜੀ।
ਤੇ ਬਾਈ ਆਪਾਂ ਵਪਾ- ਕਿੱਥੋਂ ਲੈ ਕੇ ਆਉਂਦੇ ਮੈਸਾਂ ਵਗੈਰਾ?
ਆਪਾਂ ਵੀਰੇ ਹਰਿਆਣੇ ਚੋਂ ਲੈਣੀ ਆ।
ਸਾਰੀਆਂ ਹਰਿਆਣੇ ਤੋਂ ਲਿਆਉਂਦੇ?
ਹਾਂਜੀ।
ਠੀਕ ਹੈ ਵੀਰੇ। ਤੇ ਬਾਈਆਂ ਕੋਲੇ ਝੋਟੀ ਬਹੁਤ ਟੌਪ ਦੀ ਹੈ, ਦੋ ਦੰਦ ਆ ਇਹ। ਤੇ ਬਾਈ ਕਹਿੰਦਾ ਪੰਦਰਾਂ ਲੀਟਰ ਤੱਕ ਪਹੁੰਚ ਜੂ ਪਹਿਲੇ ਸੂਏ ਇਹ, ਹੁਣ ਹਜੇ ਝੋਟੀ। ਤੇ ਨਾਲ ਕੱਟਾ ਇਹਦੇ ਬਾਈ, ਬਹੁਤ ਹੀ ਟੌਪ ਕੁਆਲਿਟੀ ਦਾ ਮੋਹਰਾ ਨਸਲ ਦਾ। ਚੈੱਕ ਕਰੋ ਮੇਰਾ ਵੀਰ। ਤੇ ਬਾਕੀ ਬਾਈ ਸਿੰਗਾਂ ਦੀ ਬਹੁਤ ਖੁੰਡੀ ਹੈ, ਚੰਗੇ ਜਾਨਵਰ ਨੇ ਬਾਈਆਂ ਕੋਲੇ ਜੀ। ਤੇ ਅਗਲੀ ਝੋਟੀ ਦੀ ਵੀ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ ਜੀ। ਚੈੱਕ ਕਰੋ ਮੇਰਾ ਵੀਰ। ਬਾਈ ਇਹ ਝੋਟੀ ਦਾ ਕੀ ਹਿਸਾਬ ਕਿਤਾਬ ਬਈ ਇਹਦਾ?
ਸਤਨਾਮਾ।
ਆਹ ਝੋਟੀ ਦੇ ਫਿਰ ਕੀ ਹਿਸਾਬ ਕਿਤਾਬ ਹੈ?
ਬਣਾ ਦੇ ਯਾਰ, ਹੁਣ ਮੈਂ ਕੀ ਕਹਾਂ।
ਇਹ ਕਿਹੜੇ ਸੂ?
ਇਹ ਵੀ ਪਲੂਣ ਆ ਬਾਈ ਯਾਰ।
ਅੱਛਾ ਵੀਰੇ, ਇਹ ਦੁੱਧ ਦਾ ਕੀ ਹਿਸਾਬ ਕਿਤਾਬ ਥੱਲੇ ਇਹਦੇ?
ਇਹਦੇ ਲਈ ਤੋਂ ਦਸ ਕਿਲੋ ਆਈ,
ਅੱਛਾ, ਦਸ ਕਿਲੋ ਜੀ। ਤੇ ਬਾਈ ਕਿੰਨਾ ਕੁ ਹੋਰ ਕਰ ਜੂ ਇਹ?
ਬਾਰਾਂ ਤੇਰਾਂ ਕਿਲੋ ਕਰ ਜੂ।
ਕਿੰਨੇ ਕੁ ਦਿਨ ਦੀ ਸੂਈ ਵੀ ਇਹ?
ਇਹਨੂੰ ਅੱਜ ਛੇਵਾਂ ਦਿਨ ਆਈ ਸੂਈ ਨੂੰ।
ਅੱਛਾ, ਛੇਵਾਂ ਦਿਨ ਹੈ। ਬਾਕੀ ਉਹ ਠੰਡੀ ਹੈ ਬਾਈ ਪੂਰੀ?
ਹਾਂ, ਜਮਾਂ ਠੰਡੀ ਆ ਬਾਈ।
ਤੇ ਬਾਈ ਥਣਾਂ ਵਿੱਚ ਦੇਖੋ ਮੇਰਾ ਵੀਰ, ਪ੍ਰੋਪਰ ਗੈਪ ਹੈ। ਤੇ ਚੰਗੇ ਜਾਨਵਰ ਨੇ ਬਾਈ ਕੋਲੇ ਸਾਰੇ ਜੀ। ਤੇ ਚੈੱਕ ਕਰੋ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਈ ਜਾਨਵਰ ਦੀ। ਚੈੱਕ ਕਰੋ ਮੇਰਾ ਵੀਰ, ਪਿੱਠ ਪੁੜੇ ਦੀ ਬਹੁਤ ਚੰਗੀ ਹੈ
ਨਹੀਂ, ਇਹਦੇ ਕਿਹੜਾ ਖੋਤੀ ਮੈਂ ਮੋੜ ਕੇ ਕੋਈ
ਤੇ ਚੰਗੇ ਜਾਨਵਰ ਹੈ। ਤੇ ਅੱਗੇ ਖੜੀ ਇੱਕ ਨੀਲੀ ਰਾਵੀ। ਬਾਕੀ ਥਣਾਂ ਵੀ ਪ੍ਰੋਪਰ ਗੈਪ ਦੇਖੋ, ਚਾਰੇ ਥਣਾਂ ਦੀ ਨਾਪਟ ਦੇਖੋ ਮੇਰਾ ਵੀਰ, ਬਹੁਤ ਟੌਪ ਕੁਆਲਿਟੀ ਦੀਆਂ ਝੋਟੀਆਂ। ਤੇ ਬਾਈ ਨਾਲ ਨੀਲੀ ਰਾਵੀ ਦੇ ਕੱਟੀ ਜੀ। ਚੈੱਕ ਕਰੋ ਮੇਰਾ ਵੀਰ, ਪਿਓਰ ਨੀਲੀ ਰਾਵੀ ਦੇ ਕੱਟੀ ਪਿਓਰ ਨਾਲ, ਦੋ ਦੰਦ ਝੋਟੀ ਇਹ ਵੀ। ਤੇ ਬਾਈ ਇਹਦਾ ਕੀ ਹਿਸਾਬ, ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਗਿਆਰਾਂ ਕਿਲੋ ਹੈਗਾ।
ਅੱਛਾ, ਗਿਆਰਾਂ ਕਿਲੋ ਦੁੱਧ ਹੈ ਜੀ। ਤੇ ਹੋਰ ਵਾਧੂ ਹੋ ਜੀ ਇਹ? ਕਿ- ਕਿੰਨੇ ਦਿਨ ਦੀ ਸੂਈ ਵੀ ਹੈ ਜੀ ਇਹ?
ਵਧੂਗੀ। ਇਹ ਅੱਜ ਹਫ਼ਤੇ ਦੀ ਸੂਈ ਆ।
ਅੱਛਾ ਜੀ, ਹਫ਼ਤੇ ਦੀ ਸੂਈ ਵੀ ਹੈ। ਤੇ ਬਾਕੀ ਬਈ ਸਿੰਗਾਂ ਦੀ ਦੇਖੋ, ਪੂਰੀ ਪ੍ਰੋਪਰ ਖੁੰਡੀ ਹੈ, ਟੌਪ ਕਲਾਸ ਦੀ ਝੋਟੀ ਹੈ। ਤੇ ਬਾਈਆਂ ਕੋਲੇ ਸਾਰੇ ਹੀ ਜਾਨਵਰ ਚੰਗੇ ਨੇ। ਚੈੱਕ ਕਰੋ ਮੇਰਾ ਵੀਰ।
ਤੇ ਅਟਰ ਕੁਆਲਿਟੀ ਬਹੁਤ ਗੁੱਡ ਹੈ ਬਾਈ ਝੋਟੀ ਦੀ। ਤੇ ਬਾਈਆਂ ਦਾ ਨੰਬਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਗੱਲਬਾਤ ਕਰ ਲਿਓ ਬਾਈ ਨਾਲ ਜੀ। ਝੋਟੀਆਂ ਸਾਰੀਆਂ ਚੰਗੀਆਂ ਨੇ, ਟੌਪ ਕਲਾਸ ਨੇ। ਇਹ ਵੀ ਟੌਪ ਕਲਾਸ ਝੋਟੀ ਨੀਲੀ ਰਾਵੀ, ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ ਜੀ। ਤੇ ਬਾਈ ਸਿੰਗਾਂ ਦੀ ਵੇਖੋ ਪੂਰੀ ਖੁੰਡੀ ਹੈ, ਟੌਪ ਕਲਾਸ ਝੋਟੀ ਹੈ। ਤੇ ਨਾਲ ਇਹਦੇ ਹੈਗਾ ਵੀਰੇ ਕੱਟੀ। ਕੱਟੀ ਚੈੱਕ ਕਰੋ ਮੇਰਾ ਵੀਰ ਜਾਨਵਰ, ਸਿੰਗਾਂ ਦੀ ਵੇਖੋ ਮੇਰਾ ਵੀਰ ਪੂਰੀ ਖੁੰਡੀ ਹੈ। ਇਹਦੇ ਬਾਰੇ ਵੀ ਆਪਾਂ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਬਾਈ ਜੀ, ਇਹਦੇ ਥੱਲੇ ਦੁੱਧ ਕਿੰਨਾ ਜੀ? ਤਾਂ ਝੋਟੀ ਥੱਲੇ ਕਿੰਨਾ?
ਇਹ ਥੱਲੇ ਹੀ ਬੋਲਾ ਹੈਗਾ ਜੀ, ਹੁਣ ਦਸ ਲੀਟਰ ਤੋਂ ਬਾਹਰ ਹੈ ਜੀ।
ਦਸ ਲੀਟਰ ਤੋਂ ਬਾਹਰ ਹੈ।
ਹਾਂਜੀ, ਬਾਹਲੀ ਸੀਲ ਆ ਜੀ, ਮੋਟੀ ਮੋਟੀ ਧਾਰ ਆ ਜੀ।
ਬਾਕੀ ਉਹ ਤਾਂ ਠੰਡੀ ਪੂਰੀ ਬਾਈ। ਠੀਕ ਹੈ ਬਾਈ ਜੀ। ਤੇ ਕਿੰਨਾ ਕਰ ਜੂ ਇਹ ਦੁੱਧ ਹੋਰ ਜੀ ਇਹ?
ਦੁੱਧ ਜੀ ਇਹ ਦੋ ਕਿਲੋ ਹੋਰ ਵੱਧ ਜੂਗੀ ਜੀ, ਚਾਰੂ ਚੂਰੂ ਬਹੁਤ ਆ, ਜਿਹੜਾ ਕੋਈ ਮਰਜ਼ੀ ਪਾ ਦੇ।
ਅੱਛਾ, ਵਾਧੂ ਹੀ ਹੈ ਹੋਰ। ਠੀਕ ਹੈ ਵੀਰੇ। ਤੇ ਬਾਈ ਥਣਾਂ ਦੀ ਬਣਾਵਟ ਦੇਖੋ ਜੀ, ਪ੍ਰੋਪਰ ਚਾਰੇ ਥਣਾਂ ਵਿੱਚ ਗੈਪ ਹੈ। ਤੇ ਬਾਕੀ ਬਾਈ ਚੰਗਾ ਜਾਨਵਰ ਹੈ ਬਾਈਆਂ ਕੋਲੇ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ ਵੀਰ ਜੀ, ਐ ਠੀਕ ਠਾਕ ਜੀ।
ਠੀਕ ਹੋ? ਠੀਕ ਹੈ ਜੀ, ਸਭ ਵਧੀਆ। ਤੇ ਬਾਈਆਂ ਨਾਲ ਪਹਿਲਾਂ ਵੀਡੀਓ ਵਿੱਚ ਲਿਆ ਸੀਗਾ ਬਾਈ ਨੂੰ। ਤੇ ਬਾਈਆਂ ਕੋਲੇ ਸਾਰੇ ਟੌਪ ਕਲਾਸ ਦੇ ਜਾਨਵਰ ਨੇ।
ਹਾਂਜੀ ਹਾਂਜੀ
ਤੇ ਆਹ ਜਿਹੜੀ ਝੋਟੀ, ਇਹ ਵੀ ਬਾਈ ਆਪਾਂ ਨੂੰ ਹੁਣ ਖੋਲ ਕੇ ਦਿਖਾਊਗਾ।
ਹਾਂਜੀ ਹਾਂਜੀ।
ਤੇ ਬਹੁਤ ਦੋ ਦੰਦ ਝੋਟੀ ਹੈ, ਨਾਲ ਕੱਟੀ ਹੈ ਵੀਰੇ।
ਦੋ ਦੰਦ ਜੀ, ਮਗਰ ਕੱਟੀ ਹੈ ਜੀ,
ਤੇ ਤੇ ਬਾਈ ਕਹਿੰਦਾ ਇਹ ਦਸ ਗਿਆਰਾਂ ਲੀਟਰ ਦੁੱਧ ਹੈਗਾ, ਬਾਕੀ ਵਧੂਗੀ ਹਜੇ ਹੋਰ। ਇਹ ਚੰਗੇ ਹੀ ਜਾਨਵਰ ਨੇ ਬਾਈਆਂ ਕੋਲੇ ਜੀ। ਟੌਪ ਕਲਾਸ ਦੀ ਝੋਟੀ। ਤੇ ਮੋੜ ਲਿਆ ਵੀਰ, ਬਹੁਤ ਬਸ ਚੰਗਾ ਜਾਨਵਰ ਹੈ ਵੀਰ।
ਮਗਰ ਵੀ ਕੱਟੀ ਹੈ ਜੀ।
ਮਗਰ ਕੱਟੀ ਹੈ ਨਾ ਬਾਈ, ਪਿਓਰ ਮੋਹਰਾ ਨਸਲ ਦੀ ਗੱਲ ਕੱਟੀ ਹੈ, ਟੌਪ ਕੁਆਲਿਟੀ ਦੀ ਕੱਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਮੋਹਰਾ ਨਸਲ ਜੀ। ਦਸ ਕੇ ਹਾਂਜੀ,
ਤੇ ਬਾਈ ਉਹ ਤਾਂ ਠੰਡੀ ਹੈ ਪੂਰੀ।
ਪੂਰੀ ਠੰਡੀ, ਦਸ ਕਿਲੋ ਬੋਲਾ ਤਿਆਰ ਹੈ ਜੀ ਹੁਣ।
ਅੱਛਾ ਜੀ, ਦੁੱਧ ਨੂੰ ਮਤਲਬ ਪੂਰੀ ਸੀਲ ਹੈ।
ਹਾਂਜੀ, ਐਨ ਪੂਰੀ ਸੀ, ਐ ਜਿਵੇਂ ਮਰਜੀ ਜੀ ਬੱਚੇ, ਜਿਵੇਂ ਮਰਜੀ ਜੀ, ਠੰਡਾ ਸੀਲ ਸਾਊ ਜੀ ਬਹੁਤ।
ਬਾਕੀ ਜਿੱਦਾਂ ਬਈ ਨਿਆਣੇ ਨੂਣੇ ਖੋਲੀ ਜਾਣ, ਕੋਈ ਚੱਕਰ, ਘਰ ਰੱਖਣ ਵਾਲਾ ਜਾਨਵਰ ਹੈ। ਠੀਕ ਹੈ ਬਾਈ, ਠੀਕ ਹੈ ਜੀ। ਤੇ ਘਰ ਰੱਖਣ ਵਾਲਾ ਜਾਨਵਰ ਹੈ ਬਾਈ।
ਹਾਂਜੀ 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 ਹਾਂਜੀ।
ਤੇ ਜਿਹੜੀ ਬਾਈ ਆ ਨੀਲੀ ਰਾਵੀ ਖੜੀ ਲਾ ਕੇ, ਇਹ
ਇਹ ਵੀ
ਇਹ ਕਿਹੜੇ ਕੀ ਹਿਸਾਬ ਕਿਤਾਬ ਇਹਦਾ ਵੀਰ?
ਇਹਦਾ ਇਹਦਾ ਕੀ ਹਿਸਾਬ ਆ?
ਚੈੱਕ ਕਰੋ ਮੇਰਾ ਵੀਰ, ਬਹੁਤ ਚੰਗਾ ਜਾਨਵਰ ਹੈ।
ਕਿੰਨਾ ਦੁੱਧ? ਗਿਆਰਾਂ ਕਿਲੋ ਦੁੱਧ ਆਈ ਕੱਟੀ ਥੱਲੇ।
ਦੇਖਿਓ ਬਾਈ ਜੀ,
ਹੋ ਜਾਓ ਮਾੜਾ ਸਾਈਡ ਤੇ ਯਾਰ, ਰਾਹ ਤੇ ਛੱਡ ਦੋ। ਆ ਜਾ ਆ ਜਾ।
ਚੰਗਾ ਜਾਨਵਰ ਹੈ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ, ਥਣਾ ਵਿੱਚ ਪ੍ਰੋਪਰ ਗੈਪ ਹੈ।
ਹਾਂਜੀ ਹਾਂਜੀ ਹਾਂਜੀ।
ਚੈੱਕ ਕਰੋ ਮੇਰਾ ਵੀਰ,
ਵੀਰੇ ਗਿਆਰਾਂ ਕਿਲੋ ਬੌਲਾ ਤਿਆਰ ਆ ਬਿਲਕੁਲ।
ਗਿਆਰਾਂ ਕਿਲੋ ਜੀ।
ਹਾਂਜੀ,
ਤੇ ਬਾਈ ਹੋਰ ਕਿੰਨਾ ਕਰ ਜੂ ਹਜੇ ਇਹ ਦੁੱਧ?
ਦੁੱਧ ਜੀ ਤੇਰਾਂ ਕਿਲੋ ਤੇ ਬਾਹਰ ਕਰੂ ਕੱਟੀ, ਹੁਣ ਗਿਆਰਾਂ ਕਿਲੋ ਠੰਡਾ ਬੌਲਾ ਜੀ।
ਬਸ ਕੱਢ ਦੂਗੀ ਜੀ। ਅੱਛਾ ਜੀ, ਨਾਲ ਕਿਆ ਵੀਰੇ ਤੇ ਜੀ?
ਹਾਂ, ਸੀਲ ਸਾਊ ਮਾਰਨ ਕੱਟੀ ਹੈ ਜੀ।
ਕੱਟੀ ਹੈ ਕੱਟੀ ਬਾਈ, ਨੀਲੀ ਰਾਵੀ ਦੀ ਪਿਓਰ ਕੱਟੀ।
ਹਾਂਜੀ ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਜੀ।
ਚੈੱਕ ਕਰੋ ਮੇਰਾ ਵੀਰ। ਤੇ ਬਾਈ ਠੰਡੀ ਪੂਰੀ ਉਦਾਂ
ਹਾਂਜੀ, ਐਨ ਜੀ ਵਧੀਆ ਠੰਡੀ।
ਉਦਾਂ ਪੂਰੀ ਠੰਡੀ। ਚੈੱਕ ਕਰੋ ਬਾਈ ਜਾਨਵਰ, ਟੌਪ ਕੁਆਲਿਟੀ ਦੀ ਹੈ, ਕੱਟੀ ਵੀ ਨਾਲ।
ਹਾਂਜੀ ਬਿਲਕੁਲ।
ਤੇ ਬਾਈ ਸਿੰਗਾਂ ਦੀ ਪੂਰੀ ਖੁੰਡੀ ਹੈ, ਟੌਪ ਕਲਾਸ ਝੋਟੀ ਹੈ।
ਹਾਂਜੀ, ਐਨ ਕੁੰਡੀ ਜੀ, ਆਰਾਮ ਰਾਮਪੁਰਾ ਫੂਲ ਤੋਂ ਲਿਆਂਦੀ ਹੈ ਜੀ।
ਅੱਛਾ, ਰਾਮਪੁਰਾ ਫੂਲ ਤੋਂ ਹੀ।
ਹਾਂਜੀ ਹਾਂਜੀ,
ਤੇ ਬਾਈ ਉਦਾਂ ਜਿੱਦਾਂ ਘਰਾਂ ਰੱਖਣ ਵਾਲੀ ਹੈ ਜਾਨਵਰ।
ਬਿਲਕੁਲ ਸੀਲ ਸਾਊ ਜੀ, ਬਿਲਕੁਲ ਬਹੁਤ ਠੰਡੇ, ਜਿਵੇਂ ਮਰਜੀ ਨਿੱਕੇ ਚੋਈ ਜਾਣ ਬੱਚੇ, ਜਿਵੇਂ ਮਰਜੀ ਜੀ।
ਅੱਛਾ ਜੀ। ਤੇ ਬਾਈ ਕਹਿੰਦਾ ਪੂਰੀ ਬਸ ਠੀਕ ਹੈ ਬਾਈ ਜੀ, ਬਹੁਤ ਟੌਪ ਕੁਆਲਿਟੀ ਦੀ ਝੋਟੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਸ ਤੋਂ ਬਾਅਦ ਆਪਾਂ ਤੁਹਾਨੂੰ ਆਉਂਗੇ ਅਗਲੀ ਝੋਟੀ, ਉਹ ਵੀ ਬਹੁਤ ਟੌਪ ਕੁਆਲਿਟੀ ਦੀ ਹੈ।
ਭਾਈ ਆ ਫੜਾਈ ਕੱਟੀ ਯਾਰ, ਬੱਚਾ ਨਾ ਛੱਡੀਏ ਥੱਲੇ।
ਤੇ ਜਾਨਵਰ ਚੰਗੇ ਹੀ ਨੇ ਬਾਈਆਂ ਕੋਲੇ ਸਾਰੇ, ਖੁੰਡੇ ਆ ਸਾਰੀਆਂ ਝੋਟੀਆਂ ਚੰਗੀਆਂ ਵੀ ਟੌਪ ਕਲਾਸ, ਤੇ ਸਾਰੀਆਂ ਸੀਲ ਤੇ ਠੰਡੀਆਂ ਨੇ ਬਾਈ।
ਮੈਂ ਕੱਟੀ ਤੋਰ ਲਿਆ ਪੱਟੀ
ਤੇ ਬਹੁਤ ਟੌਪ ਕੁਆਲਿਟੀ ਦੀ ਹੈ। ਇਹ ਵੀ ਬਹੁਤ ਟੌਪ ਕੁਆਲਿਟੀ ਦੀ ਝੋਟੀ ਹੈ। ਤੇ ਚੈੱਕ ਕਰਾਉਂਦੇ ਆ ਤੁਹਾਨੂੰ, ਇਹ ਵੀ ਪੂਰੀ ਸਿੰਗਾਂ ਦੀ ਖੁੰਡੀ ਹੈ। ਚੈੱਕ ਕਰੋ ਮੇਰਾ ਵੀਰ। ਦੁੱਧ ਕਿੰਨਾ ਜੀ?
ਗਿਆਰਾਂ ਕਿਲੋ।
ਅੱਛਾ ਜੀ, ਇਹ ਮਤਲਬ ਪਹਿਲੇ ਸੂਏ ਕਿ ਦੂਏ ਸੂਏ ਜੀ?
ਹੈ ਜੀ?
ਇਹ ਪਹਿਲੇ ਸੂਏ ਕਿ ਦੂਏ?
ਹਾਂ, ਪਹਿਲੇ ਦੋ ਦੰਦ।
ਦੋ ਦੰਦ ਜੀ, ਹਜੇ ਕੱਟੀ ਹੈ ਜੀ। ਤੇ ਦੁੱਧ ਕਿੰਨਾ ਕਹਿੰਦੇ, ਗਿਆਰਾਂ ਲੀਟਰ ਜੀ?
ਗਿਆਰਾਂ ਹੀ ਹੁਣ।
ਕਿੰਨੇ ਦਿਨ ਦੀ ਸੂਈ ਵੀ ਜੀ ਇਹ?
ਇਹ ਹੋ ਗਏ ਚਾਰ ਦਿਨ ਜੀ।
ਅੱਛਾ ਜੀ, ਹੋਰ ਵਧੂਗੀ ਫਿਰ ਤਾਂ ਜੀ?
ਹਾਂਜੀ, ਤੇਰਾਂ ਚੌਦਾਂ ਦੇਊਗੀ।
ਤੇਰੇ ਚੋਂ ਕੱਢ ਦੂਗੀ ਜੀ?
ਹਾਂਜੀ ਹਾਂ।
ਇਹ ਵੀ ਆਪਾਂ ਕਿੱਥੋਂ ਲੈਂਦੀ, ਹਰਿਆਣੇ ਤੋਂ ਜੀ?
ਹਾਂਜੀ, ਹਰਿਆਣੇ ਤੋਂ ਆਈ।
ਅੱਛਾ ਜੀ, ਹਰਿਆਣੇ ਤੋਂ ਹੀ ਹੈ ਤੁਹਾਡੇ ਕੋਲ ਸਾਰਾ ਜਾਨਵਰ। ਤੇ ਬਾਈ ਜਾਨਵਰ ਬਾਈਆਂ ਕੋਲੇ ਸਾਰੇ ਹੀ ਚੰਗੇ ਨੇ। ਚੈੱਕ ਕਰੋ ਮੇਰਾ ਵੀਰ। ਅੱਛਾ, ਕੱਟੀ ਵਾਲੀ ਹੈ ਨਹੀਂ? ਤੇ ਕੱਟੀ ਬਾਈ ਬਹੁਤ ਚੰਗੀ ਹੈ, ਮੋਹਰਾ ਨਸਲ ਦੀ, ਟੌਪ ਕੁਆਲਿਟੀ ਦੀ ਕੱਟੀ ਹੈ। ਤੇ ਜਾਨਵਰ ਚ ਆਪਾਂ ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾਉਂਦੇ ਇਹਦੀ ਵੀ। ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਥਣਾ ਵਿੱਚ ਪ੍ਰੋਪਰ ਗੈਪ ਹੈ ਵੀਰ। ਚੰਗਾ ਜਾਨਵਰ ਹੈ ਵੀਰ, ਚੈੱਕ ਕਰੋ ਮੇਰਾ ਵੀਰ। ਇਹ ਵੀ ਝੋਟੀ ਬਹੁਤ ਚੰਗੀ ਸੀ, ਇਹ ਵੀ ਤੁਹਾਡੇ ਵੀਡੀਓ ਤੁਹਾਨੂੰ ਦਿਖਾਈ ਸੀ ਤੁਹਾਨੂੰ ਪਹਿਲਾਂ, ਨੀਲੀ ਰਾਵੀ। ਇਹਦੇ ਨਾਲ ਵੀ ਵੀਰ ਕੱਟੀ ਹੈ। ਤੇ ਆਪਾਂ ਬਾਈ ਬਾਈ ਤੋਂ ਕੰਟੈਕਟ ਨੰਬਰ ਸ਼ੇਅਰ ਕਰ ਦੋਗੇ ਵੀਰੇ ਆਪਣਾ?
ਸਤਾਨਵੇਂ ਅੱਠ ਸੌ ਅੱਠ ਬਾਈ, ਸਤਾਰਾਂ ਤਿੰਨ ਸੌ ਸੱਠ।
ਹਾਂਜੀ, ਆਪਣਾ ਇਲਾਕਾ ਕਿਹੜਾ ਵੀਰੇ?
ਆਪਣਾ ਭਗਤਾ ਭਾਈ ਆਈ ਰਾਮਪੁਰਾ ਫੂਲ।
ਪਿੰਡ ਹੈ ਨਾ?
ਹਾਂਜੀ ਹਾਂਜੀ।
ਠੀਕ, ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ?
ਜ਼ਿਲ੍ਹਾ ਆਪਾਂ ਨੂੰ ਪੈ ਜਾਂਦੀ ਬਠਿੰਡਾ।
ਠੀਕ ਹੈ ਵੀਰੇ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਬਾਈ ਦਾ ਵਪਾਰ ਦਾ ਕੰਮ ਹੈ। ਟੌਪ ਕਲਾਸ ਝੋਟੀਆਂ ਬਾਈ ਕੋਲੇ ਹੁੰਦੀਆਂ ਅਵੇਲੇਬਲ ਜੀ। ਬਹੁਤ ਚੰਗਾ ਜਾਨਵਰ ਹੈ ਵੀਰੇ ਬਾਈਆਂ ਕੋਲੇ, ਤੇ ਝੋਟੀਆਂ ਸਾਰੀਆਂ ਟੌਪ ਕਲਾਸ ਨੇ। ਤੇ ਬਾਕੀ ਬਾਈ ਮੰਡੀ 'ਚ ਥੋੜਾ ਮੀਂਹ ਕਾਰਨ ਪਰੇਸ਼ਾਨੀ ਹੈ, ਬਾਕੀ ਉਦਾਂ ਗਾਹਕਗੀਰੀ ਤਾਂ ਠੀਕ ਹੈ। ਤੇ ਸੇਲ ਹੋਈ ਜਾਂਦੀਆਂ ਝੋਟੀਆਂ, ਤੇ ਜਾਨਵਰ ਸਾਰੇ ਚੰਗੇ ਆਏ ਹੋਏ ਨੇ ਵੀਰੇ। ਚੈੱਕ ਕਰੋ ਬਾਈ, ਬਹੁਤ ਟੌਪ ਕੁਆਲਿਟੀ ਦੀ ਝੋਟੀ ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਇਹਦੀ, ਬਹੁਤ ਟੌਪ ਕੁਆਲਿਟੀ ਦੀ ਹੈ। ਤੇ ਬਾਕੀ ਬਈ ਸਿੰਗਾਂ ਦੀ ਪੂਰੀ ਖੁੰਡੀ ਹੈ, ਇੱਕ ਨੰਬਰ ਕੱਟੀ ਹੈ। ਤੇ ਬਾਈ ਕੋਲੋਂ ਆਪਾਂ ਜਮਾਂਗੇ ਜਾਣਕਾਰੀ, ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ ਝੋਟੀ।
ਹੁਣ ਗਿਆਰਾਂ ਲੀਟਰ ਦੁੱਧ ਦਾ, ਚਾਰ ਦਿਨਾਂ ਸੂਈ ਵੀਰੇ।
ਅੱਛਾ ਜੀ, ਇਹ ਕਿੰਨੇ ਦਿਨ ਦੀ ਸੂਈ ਵੀ ਹੈ ਜੀ? ਕਿੰਨੇ ਕਿੰਨੇ ਦਿਨ ਦੀ ਸੂਈ ਵੀ ਹੈ?
ਗਿਆਰਾਂ ਲੀਟਰ ਦੁੱਧ ਆ ਬਾਈ ਹੁਣ। ਅੱਜ ਚੌਥੇ ਦਿਨ ਦੀ ਸੂਈ।
ਅੱਛਾ, ਚੌਥੇ ਦਿਨ ਦੀ ਹੈ। ਤੇ ਬਾਈ ਹਜੇ ਤੱਕ ਘੱਟੋ ਘੱਟ ਹੋਰ ਵੀ ਵਧੂਗੀ ਦੁੱਧ ਇਹ। ਤੇ ਬਾਈ ਅਡਰ ਕੁਆਲਿਟੀ ਬਹੁਤ ਚੰਗੀ ਹੈ ਜਾਨਵਰ ਦੀ, ਥਣਾ ਵਿੱਚ ਪ੍ਰੋਪਰ ਗੈਪ ਹੈ। ਚੈੱਕ ਕਰੋ ਮੇਰਾ ਵੀਰ, ਬਾ ਮੋੜ ਦੋ ਵੀ। ਚੈੱਕ ਕਰੋ ਮੇਰਾ ਵੀਰ, ਅਡਰ ਕੁਆਲਿਟੀ ਬਹੁਤ ਗੁੱਡ ਹੈ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਮੋੜ ਲਓ ਜੀ ਅੰਕਲ। ਤੇ ਪਿੱਠ ਪੁੜੇ ਦੀ ਚੰਗੀ ਹੈ ਜੀ। ਤੇ ਚਾਰ ਕੁ ਦਿਨ ਦੀ ਸੂਈ ਹੈ ਵੀਰੇ, ਤੇ ਕੱਟਾ ਮਗਰ ਤੇ ਗਿਆਰਾਂ ਲੀਟਰ ਬੋਲਾ ਹੀ ਹੈ ਦੁੱਧ।
ਕੱਟਾ ਮਗਰ।
ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਹੋਰ ਜੀ ਇਹ?
ਤੇ ਦੁੱਧ ਕੱਟੀ ਨੂੰ ਦੇਣਾ ਚਾਹੀਦਾ ਹੈ।
ਹਾਂਜੀ, ਦੇ ਕੱਢ ਦੂਗੇ ਇੰਨਾ ਜੀ?
ਪੰਦਰਾਂ ਲੀਟਰ ਦੁੱਧ ਦੇਣਾ ਚਾਹੀਦਾ ਕੱਟੀ। ਪੰਦਰਾਂ ਲੀਟਰ ਦੋ ਜੀ।
ਅੱਛਾ ਜੀ, ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹਦਾ ਮੁੱਲ ਕਰਿਆ ਜੀ ਇੱਕ ਪਚਵੰਜਾ।
ਅੱਛਾ, ਇੱਕ ਪਚਵੰਜਾ ਜੀ।
ਹੂੰ
ਤੇ ਇੱਕੇ ਜਾਨਵਰ ਲੈ ਕੇ ਆਏ ਆਪਾਂ ਜੀ?
ਦੋ ਹੈ ਜੀ।
ਅੱਛਾ ਜੀ, ਤੇ ਇਹਦਾ ਮੁੱਲ ਕਿੰਨਾ ਰੱਖਿਆ? ਇੱਕ ਪਚਵੰਜਾ।
ਇਹਦਾ ਮੁੱਲ ਇੱਕ ਪਚਵੰਜਾ।
ਤੇ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ ਜੀ?
ਹਾਂ, ਬੋਲ।
ਹਾਂਜੀ,
ਹਾਂ, ਬੋਲ।
ਯਾਰ ਬਾਈ ਉਧਰ ਹੀ ਕਰ ਲਾ ਤੂੰ ਯਾਰ।
ਬੋਲਦੇ ਕੋਈ ਨਹੀਂ।
ਅਠਾਸੀ ਚਾਰ ਸੌ ਨੱਬੇ ਸੱਠ ਪੰਜ ਤਰਾਨਵੇਂ।
ਅੱਛਾ ਵੀਰ, ਆਪਣਾ ਇਲਾਕਾ ਕਿਹੜਾ ਜੀ?
ਆ ਸਾਡਾ ਵੀਰੇ ਡੱਬ ਵਾਲੀ, ਲੋਹਗੜ੍ਹ, ਸਰਸਾ,
ਅੱਛਾ, ਪਿੰਡ ਜੀ, ਜ਼ਿਲ੍ਹਾ ਠੀਕ, ਤਹਿਸੀਲ ਜੀ।
ਡੱਬ ਵਾਲੀ
ਤੇ ਬਾਈ ਆਪਣੇ ਕੋਲ ਵਪਾਰ ਦਾ ਕੰਮ ਹੈ, ਮੱਝਾਂ ਖੜੀਆਂ ਰਹਿੰਦੀਆਂ ਨੇ।
ਹੋ ਜਾਂਦੀਆਂ ਬਾਈ।
ਠੀਕ ਹੈ ਬਾਈ ਜੀ, ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਜੀ।
ਹੈਲੋ।
ਬਾਈਆਂ ਕੋਲ ਟੌਪ ਦੀ ਝੋਟੀ ਸੀਗੀ ਜੀ ਤੇ ਅਟਰ ਕੁਆਲਿਟੀ ਬਹੁਤ ਚੰਗੀ ਸੀਗੀ। ਨਾਲ ਸੀਗਾ ਤੇ ਇੱਕ ਮੋਹਰਾ ਨਸਲ ਦਾ ਕੱਟਾ ਵੀਰੇ, ਬਹੁਤ ਟੌਪ ਕੁਆਲਿਟੀ ਦੀ। ਬਾਈਆਂ ਨਾਲ ਕੰਟੈਕਟ ਕਰਿਓ, ਵਪਾਰ ਦਾ ਕੰਮ ਬਹੁਤ ਟੌਪ ਕਲਾਸ ਦਾ ਬਾਈਆਂ ਦਾ। ਤੇ ਜ਼ਿਲ੍ਹਾ ਵੀ ਆਪਾਂ ਥੋੜਾ ਜਿਹਾ ਸ਼ੇਅਰ ਕਰਤਾ, ਪਿੰਡ ਵੀ ਸ਼ੇਅਰ ਕਰਤਾ ਤੇ ਮੋਬਾਈਲ ਨੰਬਰ ਵੀ। ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੰਗਾ ਜਾਨਵਰ ਹੈ ਘਰਾਂ ਰੱਖਣ ਵਾਲਾ। ਤੇ ਹਜੇ ਬਾਈ ਕਹਿੰਦਾ ਪੰਦਰਾਂ ਲੀਟਰ ਨੂੰ ਆਰਾਮ ਨਾਲ ਲੱਜ ਜਾਣਾ ਇਹਨੇ। ਬਾਕੀ ਬਈ ਅਟਰ ਕੁਆਲਿਟੀ ਬਹੁਤ ਗੁੱਡ ਹੈ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਬਈ। ਹਾਂ, ਇੱਕ ਨੰਬਰ ਝੋਟੀ ਹੈ, ਸੀਲ ਹੈ ਬਾਕੀ ਬਈ। ਬਾਕੀ ਠੰਡੀ ਹੈ ਬਾਈ ਪੂਰੀ ਹੱਥਾਂ।
ਬਾਹਲੀ ਠੰਡੀ ਹੈ, ਜੇ ਮਰਜ਼ੀ ਬਹਿ ਜਾ ਥੱਲੇ।
ਅੱਛਾ ਜੀ, ਉੱਦਾਂ ਸੀਲ ਹੈ ਪੂਰੀ ਜੀ। ਤੇ ਰੇਟ ਵੀ ਬਾਈ ਨੇ ਬਹੁਤ ਜਾਇਜ਼ ਰੱਖਿਆ ਤੇ ਬਾਈ ਜਿੱਦਾਂ ਮਰਜ਼ੀ ਬੱਚੇ ਖੋਲੀ ਜਾਣ, ਕੋਈ ਚੱਕਰ ਨਹੀਂ।
ਠੰਡੀ ਹੁਣ ਗਿਆਰਾਂ ਕਿਲੋ ਤੱਕ ਹੋਰ ਨਿੰਬੂ ਤਾਂ ਨਿਚੜ ਜਾਂਦੀ ਹੈ।
ਹਾਂ ਠੀਕ ਹੈ ਜੀ। ਉਹ ਬਾਈ ਝੋਟੀ ਬਹੁਤ ਟੌਪ ਕਲਾਸ ਦੀ ਹੈ, ਇਹਦੇ ਵਿੱਚ ਬਹੁਤ ਹੀ ਟੌਪ ਕਲਾਸ ਦੀ ਝੋਟੀ ਹੈ ਤੇ ਆਪਾਂ ਜਾਣਕਾਰੀ ਲਵਾਂਗੇ ਇਹਦੇ ਬਾਰੇ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਪਿੰਡ ਮੱਲਣਾ, ਜ਼ਿਲ੍ਹਾ ਮੁਕਤਸਰ ਹੈ ਜੀ।
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਜੀ?
ਗਿੱਦੜਬਾਹਾ ਜੀ।
ਵਪਾਰ ਦਾ ਕੰਮ ਹੈ ਵੀਰੇ ਆਪਣਾ ਜੀ?
ਹਾਂਜੀ ਬਾਈ, ਹਾਂਜੀ।
ਤੇ ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰੇ?
ਅੱਜ ਤਿੰਨ ਝੋਟੀਆਂ ਬਾਈ।
ਅੱਛਾ ਜੀ, ਬਾਕੀ ਗਾਹਕਗਿਰੀ ਕਿਵੇਂ ਅੱਜ ਵੀਰੇ?
ਠੀਕ ਆ, ਵਧੀਆ। ਥੋੜਾ ਚਿੱਕੜ ਚੱਲਦਾ ਬਾਲਾ ਮੀਂਹ ਕਰਕੇ, ਉਹ ਠੀਕ ਆ।
ਕੋਈ ਹੋਈ ਸੇਲ ਜੀ ਆਪਣੀ ਝੋਟੀ?
ਨਹੀਂ, ਹੈ ਹੀ ਨਹੀਂ ਵਿਕੀ ਜੀ। ਕੀ ਹਾਲ ਆ ਬਾਈ?
ਅੱਛਾ ਜੀ, ਠੀਕ ਹੈ। ਤੇ ਇਹਦਾ ਬਾਈ ਕੀ ਕੀ ਹਿਸਾਬ ਕਿਤਾਬ ਹੈ ਝੋਟੀ ਦਾ?
ਹੋਰ ਠੀਕ ਆ। ਇਹਦਾ ਇੱਕ ਚਾਲੀ ਮੰਗਦੇ ਆ ਬਾਈ।
ਅੱਛਾ, ਇੱਕ ਪਹਿਲੇ ਸੂਏ ਸੋਣਾ ਹੀ ਹੋਈ ਹੈ ਜੀ?
ਹਾਂ, ਪਹਿਲੇ ਪਹਿਲੇ ਚਾਰ ਦੰਦ।
ਅੱਛਾ ਜੀ, ਦੁੱਧ ਕਿੰਨਾ ਕੁ ਕੱਢਿਆ ਨੇ ਪਹਿਲੇ ਬੋਲੇ ਹੀ ਹੋਣੀ?
ਬੋਲਾ ਹੁਣ ਤਾਂ ਬਈ ਯਾਰ ਦੁੱਧ ਦਸ ਕਿਲੋ ਦਊਗਾ, ਗਿਆਰਾਂ ਹੋਵੇ ਹੈ।
ਕਿੰਨਾ ਕਰ ਜੂ ਦੁੱਧ ਹਜੇ ਜੀ ਇਹ? ਕਿੰਨਾ ਕੁ ਦੁੱਧ ਕਰ ਜੂ ਹਜੇ ਜੀ?
ਚਾਹੀਦਾ ਬਾਰਾਂ ਤਰ੍ਹਾਂ ਦਾ ਦੁੱਧ ਦੇਣਾ ਯਾਰ।
ਅੱਛਾ, ਬਾਰਾਂ ਤੇਰਾਂ ਲੀਟਰ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਵੈਸੇ ਆਪਾਂ?
ਇੱਕ ਚਾਲੀ ਜੀ।
ਅੱਛਾ, ਇੱਕ ਰੇਟ ਚਾਲੀ। ਤੇ ਬਾਈ ਝੋਟੀ ਚੈੱਕ ਕਰੋ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਹੈ ਤੇ ਬਾਈਆਂ ਨੇ ਰੇਟ ਵੀ ਬਾਕੀ ਬਹੁਤ ਜਾਇਜ਼ ਰੱਖਿਆ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੈੱਕ ਕਰੋ। ਬਾਕੀ ਪਿੱਠ ਪੁੜੇ ਦੀ ਚੰਗੀ ਹੈ ਤੇ ਲਿਓਟੀ ਪੱਖੋਂ ਵੀ ਚੰਗੀ ਹੈ ਬਾਈ। ਤੇ ਨਾਲ ਇਹਦੇ ਹੈਗਾ ਵੀਰੇ ਕੱਟਾ, ਤੇ ਚੈੱਕ ਕਰੋ ਮੇਰਾ ਵੀਰ। ਤੇ ਬਾਈਆਂ ਤੋਂ ਵੀ ਆਪਾਂ ਲਵਾਂਗੇ ਜਾਣਕਾਰੀ। ਬਾਈ ਕਿੰਨੇ ਜਾਨਵਰ ਲੈ ਕੇ ਆਏ ਅੱਜ ਜੀ?
ਚਾਰ ਲੈ ਆਏ,
ਬਾਕੀ ਸੇਲ ਹੋਇਆ ਕੋਈ?
ਦੋ ਵੇਚਤੇ, ਦੋ ਰਹਿ ਗਏ।
ਗਾਹਕਗਿਰੀ ਕਿਵੇਂ ਅੱਜ
ਗਾਹਕ ਬਹੁਤ ਜ਼ਿਆਦਾ, ਫੁੱਲ ਗਾਹਕ,
ਹੈਗਾ ਵਾਧੂ? ਬਸ ਠੀਕ ਹੈ, ਬਾਈ ਕਹਿੰਦਾ ਗਾਹਕਗਿਰੀ ਹੈਗੀ ਹੈ।
ਪੂਰਾ ਤੇਜ਼ ਵਿਕ ਰਿਹਾ ਐਨ।
ਠੀਕ ਹੈ ਜੀ। ਬਾਕੀ ਬਾਈ ਜਾਨਵਰ ਚੰਗੇ ਨੇ ਆਏ ਹੋਏ ਨੇ ਇੱਥੇ, ਤੁਸੀਂ ਵੀ ਆ ਸਕਦੇ ਹੋ ਬਾਈ ਕੁਰਾਲੀ ਮੰਡੀ ਨਾ ਖੰਨਾ ਮੰਡੀ ਵਿਖੇ। ਤੇ ਬਾਈ ਟੌਪ ਟੌਪ ਦੇ ਝੋਟੀਆਂ ਮੱਝਾਂ ਲੈਣ ਲਈ ਤੁਸੀਂ ਆਓ ਖੰਨਾ ਮੰਡੀ ਵਿਖੇ। ਚੈੱਕ ਕਰੋ ਮੇਰਾ ਵੀਰ।
ਤੇ ਬਾਕੀ ਵੀਡੀਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।
ਇੱਕ ਅੜਤਾਲੀ ਬਾਈ, ਇਕਾਹਠ ਪੰਜ ਸੋਲਾਂ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਜੀ।
ਨੜਿਨਵੇਂ ਇੱਕ ਅੜਤਾਲੀ ਇਕਾਹਠ ਪੰਜ ਸੋਲਾਂ।
ਹਾਂਜੀ, ਜਿੱਕਣਾ ਬਾਈ ਆਪਣੇ ਕੋਲੇ ਘਰਾਂ ਖੜੇ ਨੇ ਮੱਝਾਂ ਤੇ ਕੰਟੈਕਟ ਕਰ ਸਕਦਾ, ਤੁਹਾਡੇ ਕੋਲੇ ਆ ਸਕਦਾ ਬੰਦਾ ਜੀ।
ਹਾਂ ਬਾਈ, ਜ਼ਰੂਰ ਜੀ ਜ਼ਰੂਰ।
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ ਸਾਡੇ ਕੋਲੇ ਘਰਾਂ ਦੋ ਚਾਰ ਡੰਗਰ ਖੜੇ ਹੀ ਰਹਿੰਦੇ ਆ, ਤੇ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ ਬਾਈ ਨਾਲ ਜੀ।
ਹਾਂਜੀ।
ਟੌਪ ਕਲਾਸ ਝੋਟੀਆਂ ਨੇ ਬਾਈਆਂ ਕੋਲੇ ਵੀ, ਮੋਹਰਾ ਨਸਲ ਦੀਆਂ ਪਿਓਰ ਕੱਟੀਆਂ, ਖੀਰੀਆਂ, ਦੁੱਗੀਆਂ, ਚੌਂਕੀਆਂ।
ਕੀ ਰੇਟ ਹੈ? ਬਸ ਤੋਰੇ ਨੂੰ ਹਲੇ ਰੇਟ ਤਾਂ ਦੱਸ ਦੋ।
ਬਾਕੀ ਬਾਈ ਗਾਗਿਰੀ ਚੰਗੀ ਆ ਜੂਰੇ।